ਲੈ ਵੀ ਮਿੱਤਰੋ, ਪਹੁੰਚ ਗਏ ਆਪਾਂ ਰਿਸ਼ੀਕੇਸ਼। ਧੂਰੀ ਤੋਂ ਅਸੀਂ ਤੁਰੇ ਸੀਗੇ ਸਾਢੇ ਅੱਠ ਵਜੇ ਤੇ ਤੁਹਾਨੂੰ ਆਪਾਂ ਦਿਖਾਉਂਦੇ ਆ ਬਈ AC ਡੱਬਾ ਹਨਾ। ਧੂਰੀ ਤੋਂ ਲੱਗੇ ਨੇ ਬਈ ਪੰਜ ਸੌ ਪੰਜ ਰੁਪਏ ਧੂਰੀ ਤੋਂ ਲੈ ਕੇ ਰਿਸ਼ੀਕੇਸ਼ ਤੱਕ ਦੇ। ਚਲੋ ਤੁਹਾਨੂੰ ਡੱਬਾ ਦਿਖਾਉਣਾਗੇ, ਦੇਖ ਸਕਦੇ ਹੋ ਬਈ ਇਹ 'ਚ ਮਿਲਿਆ ਕੀ ਕੀ ਆਪਾਂ ਨੂੰ, ਉਹ ਤੁਹਾਨੂੰ ਦਿਖਾਉਣਾਗੇ ਬਈ। ਇੱਕ ਤਾਂ ਸਰਾਣੇ, ਚਾਦਰ ਤੇ ਆ ਜਿਹੜਾ ਕੰਬਲ ਲਈ ਪਿਆ, ਦੇਖ ਸਕਦੇ ਹੋ ਹਰਦੇਵ ਬਾਈ। ਕਿਉਂ ਹਰਦੇਵ, ਕਿਵੇਂ ਆਏ ਸੀ ਬਾਈ?
ਹਾਂਜੀ ਬਾਈ। AC ਯਾਰ ਕੰਬਲ ਚ ਅੰਦਰ ਠੰਡ ਨਹੀਂ ਰੁਕਦੀ ਪਈ ਇਹ ਚ ਵੀ।
ਠੰਡੀ ਰੁਕਦੀ ਪਈ, ਸਹੀ ਗੱਲ ਆ, ਬਾਹਰ ਗਰਮੀ ਹੈ ਨਾ ਪੂਰੀ।
ਹੋਰ ਬਾਹਰ ਗਰਮੀ ਹੈ, ਅੰਦਰ ਠੰਡ ਬਹੁਤ ਹੈਗੀ।
ਹਾਂ, ਨਾ ਠੰਡ ਬਹੁਤ ਆ ਨਾ ਬਾਈ, ਦੇਖ ਸਕਦੇ ਹੋਗੇ। ਤੇ ਇੱਕ ਬਾਈ ਆਪਣਾ ਆ ਖੜਿਆ ਹੈਗਾ, ਇਹ ਵੀ ਪਹੁੰਚ ਗਏ, ਪਹੁੰਚ ਗਿਆ।
ਅਸੀਂ ਪਹੁੰਚ ਗਏ।
ਕਿਉਂ ਬਈ, ਇਹਦੇ ਕਿਵੇਂ ਲੱਗਿਆ ਬਾਈ?
ਪੂਰਾ ਨਜ਼ਾਰਾ ਜੇ, ਪੂਰੇ ਸੌਖੇ, ਠੰਡ ਪੂਰੀ ਲੱਗਦੀ ਸੀ।
ਸੌਖੇ ਆਏ ਪੂਰੇ? ਕੋਈ ਔਖਾ ਔਖਾ ਤਾਂ ਨਹੀਂ ਹੋਏ?
ਆ ਉੱਪਰ ਨਿਗਾਹ ਮਰਵਾਈ, ਜਿਹੜਾ ਇੱਥੇ ਬਹਿ ਜਾਂਦਾ ਸੀ ਨਾ, ਮੈਂ ਲਾਲਾ
ਹਾਂ, ਚਿਲਡ ਪੂਰਾ।
ਨਜ਼ਾਰਾ ਆ ਗਿਆ
ਪੂਰਾ ਚੱਲਦਾ।
ਹਾਂ ਹਾਂ ਹੂੰ।
ਜਿਵੇਂ ਸਿਆਲਾਂ 'ਚ ਨਾ ਮੋਟਰਸਾਈਕਲ ਤੇ ਲਾ ਲਿਆ ਕੱਪੜੇ ਪਾ ਕੇ, ਇਹੋ ਜਿਹਾ ਉਰੇ ਮਾਹੌਲ ਹੋ ਜਾਂਦਾ ਸੀਗਾ।
ਉਹ ਦੇਖ, ਉਹਦਾ ਚੰਬਲਿਆ ਫਿਰਦਾ ਫੁੱਲ।
ਬਈ, ਫੁੱਲ ਨਜ਼ਾਰਾ। ਮੈਂ ਜ਼ਿੰਦਗੀ 'ਚ ਕਿਸ ਕਹਿਣਾ ਵੀ ਕਦੇ ਵੀ ਯਾਰ ਜੇ ਕਿਤੇ ਸਫ਼ਰ ਕਰਨਾ, ਬੁਕਿੰਗ AC ਵਾਲਾ ਕਰਵਾਓ, ਇੰਜੋਏ ਕਰਦੇ ਜਾਓ, ਕੋਈ ਟੈਨਸ਼ਨ ਨਹੀਂ।
ਹਾਂ ਹਾਂ
ਐਨ ਲਾ ਜਿਵੇਂ ਆਪਣਾ ਪੋਹ ਦਾ ਮਹੀਨਾ ਹੁੰਦਾ ਨਾ, ਉਸ ਬਾਅਦ ਲਿਆ ਰੱਖਿਆ।
ਹਾਂ, ਉਸ ਬਾਅਦ ਸਹੀ ਗੱਲ ਹੈ ਵੀ ਆ ਤੇ ਆ ਬਾਈ ਲੱਗਿਆ ਪਿਆ ਹੁਣ ਸਾਰਾ ਕੁਝ ਚੱਕਣ, ਦੇਖ ਸਕਦੇ ਹੋ ਨਾ, ਕਿਉਂਕਿ ਬਈ ਟ੍ਰੇਨ ਇੱਥੇ ਜਾ ਕੇ ਐਂਡ ਹੋ ਜਾਂਦਾ ਨਾ, ਦੇਖ ਸਕਦੇ ਹੋ ਬਾਈ। ਠੀਕ ਹੈ ਜੀ, ਧੰਨਵਾਦ।